ਕਹਿੰਦੇ ਪੇਟੀਆਂ ਨਾ ਆਇਆ।
ਜੇ ਪੇਟੀਆਂ ਵਾਲਾ ਆਉਂਦਾ ਹੁੰਦਾ, ਡਿੱਗ ਕੇ ਡਿੱਗਿਆ ਪਿਆ ਹੁੰਦਾ ਕਮਰੇ।
ਹਾਂ, ਸਹੀ ਗੱਲ ਆ, ਉਹਨੂੰ ਟਾਇਟ ਹੁੰਦਾ।
ਕਹਿੰਦੇ ਕਿ ਮਾਲ ਉਹਨਾਂ ਡਿੱਗਿਆ ਪਿਆ ਹੁੰਦਾ।
ਲੈ ਵੀ ਆਮਣਿਆ ਚੜਾ ਕਰ ਐਸਐਮਐਸ ਦੀ ਪੁਲੀ ਆ, ਬੈਲਟ ਚੜਾ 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 ਕਰਾਂ। ਕਿੱਥੇ ਚੜੂਗੀ ਇਹ?
ਤੇ ਟਾਇਰ ਦੇ ਬਾਹਰਲੇ ਪਾਸੇ ਹੋਊਗੀ ਜੀ।
ਨਹੀਂ, ਟਾਇਰ ਦੇ ਉੱਤੇ ਚੜੂਗੀ ਬਾਹਰਲੇ ਪਾਸੇ?
ਬਾਹਰਲੇ ਪਾਸੇ ਜੀ।
ਤੇ ਇੱਥੇ ਚੱਲੂ ਇਹ?
ਕਿੰਨੀ ਕੁ ਘੱਟ ਆ ਬਈ?
ਕਿੰਨੀ?
ਦੋ ਘੜੀਆਂ ਹੀ ਘੱਟ।
ਦੋ ਗੱਡੀਆਂ ਘੱਟ ਆ। ਕਿੱਥੇ ਤੋੜੀਆਂ ਓਏ ਆਮਣਿਆ?
ਭਾਵੇਂ ਜੋ ਖਾਸਮੋ ਚੈਨ ਛੁੱਟੀ ਹੋ ਗਈ ਓਏ।
ਸੂੰਗੜ ਗਈ, ਕੰਜਰ ਦੇ ਪੁੱਤਾਂ ਨੇ ਪਾਣੀ ਨਾਲ ਧੋਤੀ, ਉਹ ਆਕੜ ਗਈ।
ਤਾਂ ਹਾਂ ਦੀ ਤਾਂ ਨਹੀਂ ਲੋਟ ਆਉਂਦੀ ਬਾਈ ਮੇਰਾ।
ਹਾਂ ਵੀ ਮਾਲਕੋ, ਕਿਵੇਂ ਹੋ? ਕੀ ਹਾਲ ਚਾਲ ਨੇ?
ਠੀਕ ਹੈ ਜੀ, ਠੀਕ ਹੈ ਜੀ।
ਲਓ ਜੀ, ਅੱਜ ਦੂਜਾ ਦਿਨ ਸਟਾਰਟ ਆ ਕੰਪੈਨ ਦਾ ਰਿਪੇਅਰ ਦਾ, ਤੇ ਤੁਹਾਨੂੰ ਗੱਲਬਾਤ ਸੁਣਾਉਂਦੇ ਆ ਸਾਰੀ, ਕਿਆ ਬਣਦਾ, ਕਿਆ ਜੁੜਦਾ, ਕਿਆ ਟੁੱਟਦਾ, ਕੀ ਗੱਲਬਾਤ ਆ। ਤੇ ਅੱਜ ਆਪਣਾ ਫੋਰਮੈਨ, ਜਿਹੜਾ ਹੈੱਡ ਫੋਰਮੈਨ ਸੀ ਅਮਨ ਜੀ ਆਪਣਾ, ਉਹ ਆਏ ਹੋਏ ਆ। ਕਿਵੇਂ ਬੱਲੀ?
ਵਧੀਆ ਵੀਰੇ।
ਇਹ ਆਮਣੇ ਤੋਂ ਕੁਝ ਜਾਣਕਾਰੀ ਲੈਣੀ ਆ ਆਪਾਂ ਮਸ਼ੀਨ ਬਾਰੇ, ਤੇ ਹੈ ਤੇ ਤੂੰ ਬੋਲੀ ਨਾ ਵਿੱਚ, ਠੀਕ ਹੈ?
ਠੀਕ ਹੈ ਬਈ।
ਹਾਂ ਹਾਂ ਵੀ ਆਮਣੇ ਆ।
ਠੀਕ ਹੈ ਜੀ, ਹੋਰ?
ਚੱਲ ਵੜ ਵਿੱਚ ਥੱਲੇ ਮਸ਼ੀਨ ਦੇ। ਜਿਹੜੇ ਆਹ ਸੀਪਾਂ ਦੇ ਪਿੱਛੇ ਆਹ ਕਿੱਲ ਲਾ ਦੇ, ਕਿਉਂ ਲਾ ਦੇ? ਪਹਿਲਾਂ ਤਾਂ ਕਿਸੇ ਮਸ਼ੀਨ ਦੇ ਹੈ ਨਹੀਂ ਇਹ।
ਇਹ ਮਾਲ ਝਾੜਨ ਤੋਂ ਲਾਇਆ ਜੀ, ਮਾਲ ਝਾੜਨ।
ਹੈ ਮਾਲ ਝਾੜਨ ਨੂੰ ਇੱਥੇ ਕਿਹੜਾ ਫਿਰ ਦਾਣੇ ਝੜ ਜਾਣੇ ਆ?
ਨਹੀਂ ਜੀ, ਆਹ ਚੀਜ਼ ਹੈ ਜੀ, ਠੀਕ ਹੈ ਨਾ?
ਹਾਂ ਹਾਂ।
ਇਹ ਕੀ ਇਕੱਠਾ ਮਾਲ ਸਿੱਟਦੀ ਆ।
ਕਿਹੜੀ ਇਹ ਮਾਲ ਇੱਥੇ ਕਿੱਥੇ ਇਕੱਠਾ ਸਿੱਟ ਦੂਗੀ ਇਹ?
ਜਦੋਂ ਮਗਰ ਆ ਜਾਂਦਾ ਜੀ ਮਾਲ ਸਾਰਾ, ਇਕੱਠਾ ਵਿੱਚ ਸਿੱਟਦੀ ਆ।
ਹਾਂ, ਕਿੱਥੇ ਸਿੱਟਦੀ ਇਹ?
ਆਹ ਥਾਂ ਤੇ ਮਾਰਦੀ ਜੀ।
ਨਹੀਂ ਨਹੀਂ, ਆਹ ਮਾਲ ਕਿੱਥੇ ਸਿੱਟਦੀ ਜਾ ਕੇ?
ਕਿਹੜੇ?
ਆਹ ਮਾਲ, ਹਾਂ, ਆਹ ਸਰੀਏ ਕਿੱਥੇ ਲੈ ਸਿੱਟਦੇ ਆ?
ਆਹ ਇਹ ਥੱਲੇ ਥੱਲੇ। ਹਾਂ, ਥੱਲੇ।
ਹਾਂ, ਤੇ ਫਿਰ ਤੂੰ ਕਹੀ ਨਾ ਉਹ ਚ ਮਾਲ ਸਿੱਟਦੀ, ਉਹ ਚ ਮਾਲ ਕਿੱਥੇ ਸਿੱਟਦੀ ਆ?
ਉਹ ਕਈ ਵਾਰ ਇਕੱਠਾ ਮਾਲ ਹੋ ਜਾਂਦਾ ਜੀ, ਜਦੋਂ ਆਪਾਂ ਥੱਬਾ ਕੇ ਇਕੱਠਾ ਮਾਰਦੇ ਆ, ਚੋਕ ਹੋ ਜਾਂਦੇ ਆ ਮਸ਼ੀਨ।
ਹਾਂ ਹਾਂ,
ਉਹ ਚੱਕਰ ਹੈ ਜੀ, ਇਹ ਚੱਕਰ ਐ ਵੀ ਜਦੋਂ ਮਾਲ ਗਾਹਾਂ ਨਹੀਂ ਜਾਂਦਾ, ਪਿੱਛੇ ਮੁੜ ਆਉਂਦਾ ਜੀ। ਇਹ ਤਾਂ
ਮੈਂ ਸਮਝ ਮੈਂ ਤੁਮੇ ਮੇਰੇ ਸਮਝ ਨਹੀਂ ਆਈ ਕਿ ਤੇਰੇ ਸਮਝ ਵੀ ਇਹ ਕਿੱਲ ਤਾਂ ਲਾਇਆ ਵੀ ਮਾਂਗਰ ਮਸ਼ੀਨ ਨੂੰ ਝੋਕ ਨਾ ਹੋਣ ਦੇਵੇ। ਹੈ
ਆਹ ਆਹ ਜੀ।
ਜਿਹੜਾ ਐਸਐਮਐਸ ਚ ਆਉਣਾਗਾ, ਉਹ ਤਾਂ ਤਾਂ ਤੋਂ ਸਟਾਰ ਵਾਕਰਾਂ ਤੋਂ ਆਉਂਦਾ।
ਹਾਂਜੀ, ਉਹ
ਮੈਂ ਪੁੱਛਿਆ ਵੀ ਇਹ ਕਿੱਲ ਕ- ਕਿਉਂ ਲਾਏ ਨੇ ਇਹਦੇ ਨਾਲ ਐਸਐਮਐਸ ਦਾ ਕੀ ਰੋ ਚੱਕਰ?
ਇਹ ਮਾਲ ਝਾੜਨ, ਇਹ ਮਾਲ ਝਾੜਨ ਤੋਂ ਆ ਜੀ।
ਮਾਲ ਝਾੜਨ ਤੋਂ ਕਿਵੇਂ?
ਹਾਂ, ਪਿੱਛੇ ਹਿੱਟਦੀ ਜੀ ਮਾਲ ਤੋਂ ਬਾਹਲਾ ਹੋ ਉੱਪਰ ਹੋ ਜਾਂਦਾ ਜੀ।
ਮਾਲ ਤਾਂ ਪਿੱਛੇ ਸਿੱਟੂ ਨਾ, ਅੰਦਰ ਥੋੜੀ ਲੈ ਕੇ ਜਾਊਂ ਉਰਲੇ ਪਾਸੇ।
ਤੇ ਬਸ ਫਿਰ ਇਸ ਦੀ ਲਾਈ ਹੈ ਜੀ ਇਹ।
ਚੱਲ ਤੂੰ ਤਾਂ ਫੇਲ ਆ ਹੁਣ, ਤੂੰ ਤਾਂ ਆ ਜਾ ਬਾਹਰੇ।
ਬੜੇ ਜੀ।
ਬਾਹਰ ਆ ਜਾ। ਤੂੰ ਦੱਸ ਦੇ ਵੀ ਆ ਸੀਪਾਂ ਦੇ ਮਗਰ ਤੰਗਲੀ ਕਿਉਂ ਲਾਈ ਆ?
ਆਹਾ, ਮੈਂ ਤਾਂ ਇਹਨਾਂ ਦਾ ਮਾਰਾ ਲਾ ਕੇ ਆਇਆ ਸਤਾਈ ਲੱਖ, ਜੇ ਮੈਨੂੰ ਸੀਪਾਂ ਵਾਂਗ ਤੰਗੜੀ ਦਾ ਪਤਾ ਹੁੰਦਾ ਚੱਲਦੀਆਂ ਲੈਂਦਾ ਪੁਰਾਣੀ ਮੈਂ।
ਹਾਂ, ਅੱਛਾ, ਫਿਰ ਪੁਰਾਣੀ ਲੈ ਲੈਂਦਾ ਤੂੰ।
ਪੁਰਾਣੀ ਲੈਂਦੇ ਹਾਂ।
ਦੱਸੋ ਵੀ
ਦੱਸ ਆਪਣੇ ਤੇ ਗੱਲ ਕਰ।
ਆਵਣਾ ਤਾਂ ਕਹਿੰਦਾ ਇਹ ਅੱਗੇ ਚੋਕ ਹੋਣ ਤੋਂ ਲਾਈ ਆ।
ਆਹ ਇੱਥੇ ਭਾਵੇਂ ਜੋ ਕਿਹੜਾ ਡਰਮ ਪੈਂਦਾ ਇਹਦੇ, ਇੱਥੇ ਕਿਹੜਾ ਡਰਮ ਪੈਂਦਾ ਇਹਦੇ?
ਹੈਂ,
ਇੱਥੇ ਡਰਮ ਕਿਹੜਾ ਪੈਂਦਾ ਭਲਾ ਚੋਗੋਣ ਨੂੰ?
ਮੈਂ ਉਹੀ ਗੱਲ ਕਹਿਣਾ ਵੀ ਤੰਗਲੀ ਪਹਿਲਾਂ ਤੂੜੀ ਆ ਟਰੈਕਟਰ ਵਾਲੀ ਮਸ਼ੀਨ ਤੇ ਲੱਗੀ ਹੁੰਦੀ ਸੀ, ਇਹ ਵੱਡੀ ਮਸ਼ੀਨ ਤੇ ਤੰਗਲੀ ਨਹੀਂ ਹੁੰਦੀ ਸੀ ਛੇਤੀ ਛੇਤੀ। ਵੀ ਤੰਗਲੀ ਕਿਉਂ ਲਾਈ ਆ? ਆਵਣਾ ਕਹਿੰਦਾ ਵੀ ਚੋਕ ਨਾ ਹੋਵੇ, ਮਾਲ ਨਾ ਵੱਧ ਆਵੇ ਤਾਂ ਲਾਈ ਆ, ਵੀ ਸੀਪਾਂ ਤੇ ਜੇ ਮਾਲ ਵੱਧ ਰਹੂਗਾ ਤਾਂ ਸੀਪਾਂ ਭਰਨਗੀਆਂ।
ਮਸ਼ੀਨ ਲੋਡ ਲਊਗੀ। ਇਹ ਦੱਸੋ, ਇਹ ਤਾਂ ਇਹਨਾਂ ਸਿੱਧਾ ਕਹਿੰਦਾ ਕਹਿੰਦਾ ਮੈਂ ਤਾਂ ਬਾਈ ਸਤਾਈ ਲੱਖ ਤਾਂ ਲਾਇਆਗਾ ਵੀ ਜੇ ਮੈਨੂੰ ਇੰਨਾ ਪਤਾ ਹੁੰਦਾ ਤਾਂ ਮੈਂ ਸਤਾਈ ਲੱਖ ਕਿਉਂ ਲਾਉਂਦਾ, ਮੈਂ ਪੁਰਾਣੀ ਲੈ ਲੈਂਦਾ। ਮੈਂ ਤਾਂ ਇੰਨਾ ਖਾਤਰ ਲਾਇਆ ਵੀ ਇਹ ਚਲਾਉਂਦੇ ਆ। ਹਾਂਜੀ, ਹਾਂ ਬੋਲੋ ਜਨਾਬ।
ਇਹਨੇ ਡਰਾਈਵਰ ਨੇ ਆਪਣੇ ਨੇ ਚੈਨ ਕੱਢ ਲਈ।
ਹਾਂ, ਚੈਨ ਕਿੰਨੀ ਛੋਟੀ ਰਹਿ ਗਈ ਵੀ?
ਚੈਨ ਭਾਈ ਛੋਟੀ ਰਹਿ ਗਈ, ਮੈਨੂੰ ਅੜੀਆਂ ਪਾਉਣੀਆਂ ਪੈਣਗੀਆਂ।
ਤਿੰਨ ਚਾਰ ਅੜੀਆਂ ਦੀ ਛੁੱਟੀ,
ਚੈਨ ਛੋਟੀ ਰਹਿ ਗਈ, ਆਮਣੇ
ਹੈਂ,
ਤਿੰਨ ਚਾਰ ਅੜੀਆਂ ਦੀ ਛੁੱਟੀ ਰਹਿ ਗਈ, ਆਮਣੇ ਨੇ ਕੱਢੀ ਆ।
ਨੇ ਕੱਢੀ ਹੈਗੀ, ਆਮਣੇ ਨੇ ਕੱਢੀ ਹੈ, ਚੈਨ ਛੋਟੀ ਰਹਿ
ਇਧਰ ਜਾ ਗਿਆ ਹੋ।
ਹਾਂ ਜੀ,
ਗਈ ਬਈ, ਇਹਦੇ ਅੜੀਆਂ ਪਾਓ
ਹਾਂ ਬੋਲ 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 ਬੋਲ।
ਚੈਨ ਤਾਂ ਹੀ ਆਈ ਵੱਡੀ ਆ।
ਕਿਹੜੀ ਚੈਨ ਆ? ਪਾਸੇ ਹਟ ਮੈਨੂੰ ਹੁਣ ਦੇ ਮੜਾ ਇਧਰ।
ਹਾਂਜੀ,
ਕਾਹਦੀ ਚੈਨ ਆ ਦੱਸ। ਹਜੇ ਤਾਂ ਉਹ ਤੰਗਲੀ ਵਾਲਾ ਸਵਾਲ ਪੁੱਛਣਾ, ਤੰਗਲੀ ਵਾਲਾ ਸਵਾਲ ਦੇਖ ਲੈ ਤੂੰ, ਪੁੱਛ ਸ- ਵਿਚਾਰ ਲਾ, ਮੈਂ ਫਿਰ ਬਾਅਦ ਚ ਤੈਨੂੰ ਦੱਸੂ।
ਚੱਕਰ ਬਣਾਉਣ ਵਾਲੀ ਹੈ, ਚੱਕਰ ਬਣਾਉਣ ਵਾਲੀ।
ਹਾਂ ਕਿਵੇਂ ਚੈਨ ਛੋਟੀ ਰਹਿ ਗਈ ਨੂੰ ਪੂਰੀ ਕਿਵੇਂ ਕਰੋਗੇ ਹੁਣ?
ਬਈ। ਚੈਨ ਛੋਟੀ ਰਹਿ ਗਈ, ਚੈਨ ਛੋਟੀ ਰਹਿ ਗਈ। ਚਲ ਐਂ ਕਰੋ, ਮੇਰੀ ਗੱਲ ਸੁਣੋ, ਇਹਨੂੰ ਤਾਹਾਂ ਧਰ ਲਓ, ਇਹਦੇ ਉੱਤੋਂ ਦੀ ਫੇਰ ਕਰ ਦਿਆਂਗੇ ਥੱਲੇ ਜਾਓ।
ਹਾਂ ਭੈਣ ਦੇ ਨੇ ਤੇ ਇਹ ਚੈਨ ਤਾਂ ਵਾਲੀ ਹੋਊਗੀ, ਦੂਜੀ ਚੈਨ ਕਿੱਥੇ ਆ?
ਚੈਨ ਅੜੀ ਚਾਹੀਦੀ ਇਹਦੇ ਉੱਤੋਂ ਦੀ ਕਰ, ਇਹਦੇ ਉੱਤੋਂ ਦੀ ਕਰਕੇ ਮਗਰੋਂ ਜੇ ਆ ਗਈ ਤਾਂ ਠੀਕ ਹੈ, ਨਹੀਂ ਫਿਰ ਖੜਾ ਖੜਾ।
ਹਾਂ ਹਾਂ, ਨਹੀਂ ਫਿਰ ਅੜੀਆਂ ਪਾਉਣੀਆਂ ਪੈਣਗੀਆਂ।
ਉਦੋਂ ਦੀ ਨਹੀਂ ਲੋਟ ਆਉਂਦੀ।
ਹੈਂ, ਚੱਲ ਖਿੱਚ ਖਿੱਚ, ਪਾ ਪਾ ਚੈਨ।
ਚੱਲ ਆ ਚੈਨ ਪਾ ਚੈਨ, ਮਲਾ ਪਊਗੀ ਉਹ,
ਹੈਂ,
ਮਲਾ ਚੈਨ ਪਊਗੀ
ਚੈਨ ਫੁੱਲ ਢਿੱਲੀ ਕਰਕੇ ਖੋਲੀ ਸੀ ਕਿ ਕੱਸ ਕੇ ਖੋਲੀ ਸੀ ਪਹਿਲਾਂ ਮੈਨੂੰ ਐਂ ਦੱਸ।
ਉਹ ਬਾਈ ਨੇ ਹੁਣ ਚੱਕਰ ਤਾਂ ਪੂਰੇ ਹੋ ਗਏ ਸੀ।
ਹੈਂ, ਤੇ ਚੱਕਰ ਪੂਰੇ ਢਿੱਲੇ ਕਿਉਂ ਨਹੀਂ ਕਰੀ ਚੈਨ? ਪਊਗੀ ਚੈਨ,
ਪਊਗੀ ਪਊਗੀ ਚੈਨ, ਲੱਗਦਾ ਤਾਂ ਹੈਗਾ ਲਵੇ ਲੱਗ ਗਈ, ਇੱਕ ਕੜੀ ਘੱਟ ਹੈ ਹੁਣ।
ਪਊਗੀ। ਲੈ ਹੁਣ ਇੱਕ ਘੜੀ ਘੱਟ, ਇੱਕ ਘੜੀ ਤੇ ਲਿਆ ਭਾਲ ਕੇ ਕੰਜਰ ਦੋ ਪੁੱਤੋ। ਚੈਨ ਹੀ ਤੂੰ ਤਾਂ ਚੈਨ ਹੀ ਖ- ਉਹ ਕਰਤੀ, ਖਰਾਬ ਕਰਤੀ ਓਏ, ਵੱਢ ਬੁੱਢਤੀ।
ਉਹ ਨਹੀਂ ਖਰਾਬ ਵੱਢਣੀ ਤਾਂ ਚੱਲ ਲੈ ਖਿੱਚ।
ਹੈਂ, ਇਹ ਐ ਖਿੱਚ ਕੇ ਕਿਹੜਾ ਪਲਾਸਟਿਕ ਹੀ ਵੱਜ ਜੂਗੀ ਇਹ।
ਇਧਰੋਂ ਪੁੱਠੀ ਹਟ ਜਾਂਦੀ ਹੈ ਇਹ ਯਾਰ ਦੀ, ਇਧਰੋਂ ਵਾਪਸ ਵਗ ਜਾਂਦੀ ਹੈ।
ਹੈਂ,
ਇੰਨੀ ਕੁ ਘੱਟ ਆ ਬਸ, ਦੋ ਕੜੀ ਘਟਦੀ
ਕਿੰਨੀ? ਦੋ ਘੜੀਆਂ ਘੱਟ ਆ? ਕਿੱਥੇ ਤੋੜੀਆਂ ਓਏ? ਆਉਣਿਆ
ਭੈਣ ਜੋ ਖਾਸਮੋ ਚੈਨ ਛੋਟੀ ਹੋ ਗਈ ਓਏ।
ਸੁੰਗੜ ਗਈ ਕੰਜਰ ਦੇ ਪੁੱਤਾਂ ਨੇ ਪਾਣੀ ਨਾਲ ਧੋਤੀ, ਉਹ ਆਕੜ ਗਈ।
ਤਾਂ ਵਾਲੀ ਤਾਂ ਨਹੀਂ ਲੋਟ ਆਉਂਦੀ ਬਾਈ ਯਾਰ।
ਲੈ ਸਾਈਡ ਤੇ ਹੋਈ,
ਹੋ ਪੇਟੀਆਂ ਨਾਲ ਆਇਆ
ਗੱਲਬਾਤ ਕਰ ਲੈ ਤਾਂ
ਮੈਂ ਤੈਨੂੰ ਕਹਿੰਦਾ ਵੀ ਪੇਟੀਆਂ ਨਾਲ ਆਇਆ।
ਜੇ ਪੇਟੀਆਂ ਵਾਲਾ ਆਇਆ ਹੁੰਦਾ ਡੱਕ ਕੇ ਡਿੱਗਿਆ ਪਿਆ ਹੁੰਦਾ ਕਮਰੇ ਦਾ,
ਸਹੀ ਗੱਲ ਆ, ਉਹਨੂੰ ਟਾਇਟ ਹੁੰਦਾ। ਕਹਿੰਦੇ ਕਿ ਮਾਲ ਕਿ ਦੂਰ ਸੱਟ ਜੇ ਨਾਲ ਸੱਟੂ ਤਾਂ ਅੰਦਰ ਜਾਊਗੀ, ਪੱਖੇ ਤੇ ਦਾ ਬਣੂ।
ਉਹਨਾਂ ਡਿੱਗਿਆ ਪਿਆ ਹੁੰਦਾ ਡੱਕ ਕੇ ਪੇਟੀਆਂ ਵਾਲਾ ਆਇਆ ਹੁੰਦਾ ਜੇ। ਔੜੀ ਆਪਣੇ ਨੂੰ ਵੀ ਨਹੀਂ।
ਇਹ ਤੰਗਲੀ ਦਾ ਤੁਸੀਂ ਵੀ ਦੱਸਿਓ ਕਮੈਂਟਾਂ ਦੇ ਵਿੱਚ ਵੀ ਕਿਉਂ ਲਾਈ ਆ, ਤੇ ਗਾਂਹ ਵਾਲੀ ਵੀਡੀਓ 'ਚ ਤੁਹਾਨੂੰ ਸਾਰਾ ਕੁਝ ਦੱਸਾਂਗੇ ਇਹਦਾ, ਠੀਕ ਹੈ ਨਾ? ਤੇ ਤੁਸੀਂ ਜ਼ਰੂਰ ਦੱਸਿਓ ਵੀ ਇਹ ਤੰਗਲੀ ਕਿਉਂ ਲਾਈ ਹੋਈ ਆ, ਠੀਕ ਹੈ ਨਾ? ਗਾਂਹ ਵਾਲੀ ਵੀਡੀਓ ਅਸੀਂ ਵੀ ਦੱਸਾਂਗੇ। ਟਰੈਕਟਰ ਵਾਲੀ ਮਸ਼ੀਨਾਂ ਦੇ ਪਹਿਲਾਂ ਤਕਰੀਬਨ ਹਰ ਇੱਕ ਦੇ ਹੁੰਦੀ ਸੀ ਇਹ, ਹਰ ਇੱਕ ਦੇ ਅ, ਹੁਣ ਘਟਾਤੀ ਉਹ, ਪਰ ਜਿਹੜੀਆਂ ਪਹਿਲਾਂ ਟਰੈਕਟਰ ਵਾਲੀ ਮਸ਼ੀਨਾਂ ਦੀ ਹਰ ਇੱਕ ਦੇ ਤੰਗਲੀ ਲੱਗੀ ਹੁੰਦੀ ਸੀ ਮਗਰ।
ਤੇਲ ਆ
ਤੇ ਅਸੀਂ ਗਾਂਹ ਵਾਲੀ ਵੀਡੀਓ 'ਚ ਤੁਹਾਨੂੰ ਸਾਰਾ ਕੁਝ ਦੱਸ ਦਾਂਗੇ। ਤੇ ਤੇ ਦੂਜੀ ਗੱਲ ਇਹ ਦੱਸਿਓ ਵੀ ਆ ਪੱਟੇ ਤੋਂ ਤੰਗ ਸੀਪ ਮਗਰਲੀ ਕਿੰਨੀ ਕੁ ਉੱਚੀ ਰੱਖਣੀ ਚਾਹੀਦੀ ਹੈ ਜਾਂ ਬਿਲਕੁਲ ਨਾਲ ਲਾਉਣੀ ਚਾਹੀਦੀ ਹੈ?
ਪਹਿਲਾਂ ਤੇਲ ਮਾਰ ਲਈਏ, ਤੇਲ ਮਾਰ ਲਈਏ। ਕਾਹ
ਆਈ ਤੇ
ਕਾਹਦੇ ਤੇਲ
ਚੈਨਾ ਤੇ
ਕਹਿਣਾ ਐਲੀਵੇਟਰ ਵਾਲੇ ਚੈਨਾਂ ਤੇ ਕਹਿੰਦਾ।
ਕੰਜਰ ਦੇ ਪੁੱਤੋ, ਇੰਨਾ ਡੀਜ਼ਲ ਕਿੰਨਾ ਪਾਉਂਗੇ? ਤੇਲ ਕਹਿ ਦੇਣਾ ਚੈਨ ਤੇ ਤੇਲ ਮਾਰ ਲਈਏ ਤਾਂ ਆਪੇ ਪੱਟੀਆਂ ਜਾਣਗੀਆਂ ਜਰਾਂ ਜਦੋਂ ਚੱਲ ਪਈਗਾ ਮਾਰੇ ਚ। ਤੇ ਮਸ਼ੀਨ ਆਪਣੀ ਰੈਡੀ ਹੈ ਗਵਾਰੇ ਖਾਤਰ ਤੇ ਜਾ ਰਹੀ ਹੈ, ਜਾਊਗੀ ਹਰਿਆਣੇ ਦੇ ਜ਼ਿਲ੍ਹੇ ਸਰਸਾ।
ਜਾ ਰਹੀ ਹੈਗੀ।
ਗੁੜੇ ਗੁੜੇ ਜਾਊਗੀ ਗੁੜੇ, ਤੇ ਆਸੇ ਪਾਸੇ ਪੰਜ ਚਾਰ ਪਿੰਡ ਚੱਕ ਲਾਂਗੇ, ਜਿਹੜਾ ਸਾਨੂੰ ਮਰਜ਼ੀ ਮਿਲ ਗਿਆ। ਕਿਉਂ ਆਮਣਿਆ ਹੈ?
ਹਾਂਜੀ। ਓਕੇ ਆ ਜਮਾ, ਜਿਹੜਾ ਕੋਈ ਮਰਜ਼ੀ ਮਿਲ
ਆ ਹੈੱਡ ਸਾਹਿਬ ਸਾਡੇ।
ਇਹ ਹੈੱਡ ਨੇ ਇਸ ਟਾਈਮ ਦਿਆਲ ਦਿਆਲਪੁਰਾ ਮਿਰਜ਼ਾ ਬਾਈ ਦਾ ਪਿੰਡ ਆ, ਨਾ ਆਵਣਾ ਕਹਿੰਦੇ।
ਹੈਡ ਹੈਡ ਸਾਹਿਬ ਤੋਂ ਗਲਤੀ ਹੋ ਗਈ ਸੀ, ਚੈਨ ਛੋਟੀ ਹੋ ਗਈ ਸੀ।
ਟੌਪ ਆ ਜਮਾ ਟੌਪ। ਚੈਨ ਛੋਟੀ ਹੋ ਗਈ ਸੀਗੀ, ਹੋ ਗਈ ਪੂਰੀ?
ਹੋ ਗਈ, ਹੋ ਗਈ।
ਚੈਨ ਤਾਂ ਕਰਤੀ ਪੂਰੀ।
ਪੂਰੀ ਕਰਤੀ।
ਕਰਤੀ, ਕਰਤੀ।
ਕੰਜਰ ਦਾ ਪੁੱਤਾ ਧੋਈ ਗਿਆ, ਠੰਡ ਨਾਲ ਸੁੰਗੜ ਗਈ ਉਹ।
ਉਹ ਰਾਤ ਆਕੜ ਗਈ ਨਾ ਫਿਰ, ਆਕੜ ਗਈ ਰਾਤ ਜੀ।
ਹੈ ਆਕੜ ਗਈ ਰਾਤ ਪਈ ਪਈ ਠੰਡ 'ਚ ਆਕੜ ਗਈ ਨਾ।
ਹੋਰ ਜੀ। ਇੱਕ ਪੱਖਾ ਲਾਤਾ ਜੀ ਕੋਲੇ।
ਓਏ ਏਸੀ ਵਾਲੇ ਕਮਰੇ 'ਚ ਰੱਖੀ ਤਾਂ ਆਕੜੀ ਆ।
ਹੋਰ ਜੀ।
ਕੀ ਕਹਿੰਦਾ ਜੀ ਇਹ?
ਇਹ ਐਂ ਕਹਿੰਦਾ ਕਹਿੰਦਾ ਵੀ ਐਸਐਮਐਸ ਵਾਲੀ ਬਿਲਟ ਕਿੱਥੇ ਚੜ੍ਹਦੀ ਆ? ਮੈਂ ਕਿਹਾ ਪਹਿਲੇ ਟਾਇਰ ਤੇ ਚੜ੍ਹਦੀ ਆ ਛੋਟੇ ਤੇ।
ਟਾਇਰ ਤੇ ਚੜਦੀ ਆ।
ਫਿਰ ਉਹਦੀ ਪੁਲੀ ਤਾਂ ਆਪਾਂ ਟਾਇਰ ਤੇ ਚੜਾ ਕੇ,
ਨਾ ਨਾ, ਉਹੀ ਚੜ ਜਾਂਦੀ ਉਹਦੇ ਤਾਂ ਪੁਲੀ ਦੀ ਲੋੜ ਹੀ ਨਹੀਂ, ਉਹੀ ਚੜ
ਅੱਛਾ ਟਾਇਰ ਤੇ ਹੀ ਚੜ ਜਾਂਦੀ ਆ।
ਐਂ ਚੜ ਜਾਂਦੀ ਆ ਪਾਸੇ।
ਜਾਂਦੀ ਆ ਇਹ।
ਲੈ ਵੀ ਆਪਣੇ ਚੜਾ ਕਰ ਐਸਐਮਐਸ ਦੀ ਪੁਲੀ ਆ, ਬੈਲਟ ਚੜਾ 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 ਕਰਾਂ।
ਚੜਾਉਂਦੇ ਜੀ।
ਕਿੱਥੇ ਚੜੂਗੀ ਇਹ?
ਤੇ ਟਾਇਰ ਦੇ ਬਾਹਰਲੇ ਪਾਸੇ ਹੋਊਗੀ ਜੀ।
ਨਹੀਂ ਟਾਇਰ ਦੇ ਉੱਤੇ ਚੜੂਗੀ ਬਾਹਰਲੇ ਪਾਸੇ?
ਬਾਹਰਲੇ ਪਾਸੇ ਜੀ।
ਤੇ ਇੱਥੇ ਚੱਲੂ ਇਹ?
ਹਾਂਜੀ, ਇੱਥੇ ਚੱਲੂਗੀ ਜੀ।
ਪਹਿਲਾਂ ਚਲਾਇਆ ਤੂੰ ਐਸਐਮਐਸ?
ਹਾਂਜੀ, ਚਲਾਇਆ ਜੀ।
ਕਿੰਨੇ ਕੁ ਵਾਰੀ?
ਬਹੁਤ ਵਾਰੀ ਚਲਾਇਆ ਜੀ।
ਹੈ?
ਪੂਰੇ ਬਹੁਤ ਵਾਰੀ ਚਲਾਇਆ ਜੀ।
ਅੱਛਾ ਬਹੁਤ ਵਾਰੀ ਚਲਾਇਆ। ਫੋਨ ਕੱਟ ਦੇ। ਤੇ ਸਾਡਾ ਬੰਦਾ ਕਹਿੰਦਾ ਵੀ ਐਸਐਮਐਸ ਤੇ ਜਿਹੜੀ ਇੱਧਰ ਚੜ ਗਈ ਪੁਲੀ ਤੇ ਚੜ ਗਈ ਤੇ ਉੱਧਰ ਟਾਇਰ ਤੇ ਚੜ ਗਈ। ਜਾਂ ਪਾਲੀ ਚੜਵਾਇਆ ਨਾਲ ਜਾ ਕੇ ਚੜਨੀ
ਭੈਣ ਦਾ ਖਸਮਾ ਕਟਾਈ ਦਾ ਕਰ ਇਹਦੀ,
ਕਟਾਈ ਨਹੀਂ ਹੁੰਦੀ ਜੀ।
ਹੈ।
ਉਹ ਟਾਇਰ ਦੀ ਕਟਾਈ ਕਰ ਪਹਿਲਾਂ।
ਅੰਦਰਲੇ ਪਾਸੇ ਚੜੂਗੀ ਬਾਹਰਲੇ ਪਾਸੇ?
ਓਏ ਇਸੇ ਦਾ
ਬਾਹਰਲੇ ਪਾਸੇ ਜੀ।
ਕਿਵੇਂ?
ਇੱਥੇ ਚੜੂ ਜਿਹੜਾ ਚੜਾਈ ਜਿੱਥੇ ਹੱਥ ਲਾਈ ਬੈਠਾ ਇੱਥੇ ਚੜੂ। ਕਟਾਈ ਕਰ ਟਾਇਰ ਦੀ, ਨੇੜੇ ਕਰ ਟਾਇਰ।
ਕਟਾਈ ਪਹਿਲਾਂ ਸਟਾਰਟ ਕਰਕੇ ਕਟਾਈ ਕਰ, ਮੋਰਨੀ ਨੂੰ ਪਰੇ ਕਰ, ਫੇਰ ਚੜੂਗੀ। ਇੱਥੇ ਚੜੂਗੀ ਹੋ।
ਉਹ ਬਾਈ ਕਟਾਈ ਕਰ ਲਾ।
ਕਟਾਈ ਸਟਾਰਟ ਹੋ ਗਈ।
ਪਹਿਲਾਂ ਪਹਿਲਾਂ ਐਂ ਕਰ, ਪਹਿਲਾਂ ਇੱਧਰ ਚੜਾ ਲਾ। ਹਾਂ ਇਹ ਸਾਡਾ ਭਾਈ ਡਰਾਈਵਰ ਰੱਖਿਆ ਗਿਆ ਮੁੰਡਾ ਆਪਣਾ, ਦਿਆਲਪੁਰਾ ਮਿਰਜ਼ਾਂ ਬਾਈ ਦਾ ਪਿੰਡ ਆ। ਸਾਡੇ ਨਾਲ ਸੀਜ਼ਨ ਤਾਂ ਬਹੁਤ ਹੋ ਗਏ ਇਹਨੂੰ, ਮਤਲਬ ਦਸ ਗਿਆਰ੍ਹਵਾਂ ਦਸਵਾਂ ਗਿਆਰ੍ਹਵਾਂ ਸੀਜ਼ਨ ਹੋ ਗਿਆ। ਪਰ ਹਾਂ ਚੜਾ ਲਾ ਚੜਾ ਲਾ, ਚੜੂਗੀ ਹੈ?
ਹਾਂ, ਚੜੂਗੀ ਜੀ, ਚੜੂਗੀ।
ਪੱਕੀ ਗੱਲ ਆ?
ਕੀ ਗੱਲ ਆ ਜੀ?
ਚੱਲ ਪਹਿਲਾਂ ਫੋਨ ਚੱਕ ਕੇ ਫੇਰ ਚੜਾ ਲਈ।
ਓਏ ਥੱਲੇ ਦੀ ਚੜਾ ਲਾ, ਥੱਲੇ ਦੀ ਚੜਾ।
ਬਾਹਲਾ ਫੋਨ ਆਈ ਜਾਂਦਾ ਘਰੋਂ ਵੱਜੀ ਜਾਂਦਾ।
ਮੈਨੂੰ ਐਸਐਮਐਸ ਵਾਲਿਆਂ ਦਾ ਹੋਊ ਇਹ ਕੰਪਨੀ ਬਣਾਉਣੀ।
ਐਸਐਮਐਸ ਵਾਲਿਆਂ ਦੀ ਆ ਵੀ ਸਾਡੀ ਭਾਈ ਜ਼ੀਰੋ ਬੈਲੈਂਸ ਕਰਕੇ ਜਾਏਦਾ।